ਮੈਂ ਰਜਿੰਦਰ ਸਿੰਘ, ਵਾਸੀ ਪਿੰਡ ਤਿਊੜ, ਪੰਜਾਬ ਸਰਕਾਰ ਖਾਸ ਕਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਜਿਹੜੀਆਂ ਸਹੂਲਤਾਂ ਲਈ ਸਾਨੂੰ ਸ਼ਹਿਰਾਂ ਵਿੱਚ ਖੱਜਲ ਖੁਆਰ ਹੋਣਾ ਪੈਂਦਾ ਸੀ, ਉਹ ਅੱਜ ਸਹੂਲਤਾਂ ਸਾਡੇ ਪਿੰਡ 'ਚ ਪ੍ਰੋਵਾਈਡ ਕਰਾਈਆਂ। ਜਿਵੇਂ ਕਿ ਜ਼ਮੀਨ ਦਾ ਲਾ ਲਓ ਤੁਸੀਂ, ਘੱਟੋ ਘੱਟ 6 ਮਹੀਨੇ ਹੋਏ ਘੁੰਮਦੇ ਨੂੰ, ਅੱਜ ਮੇਰਾ ਸਾਰਾ ਕੰਮ ਇੱਥੇ ਹੀ ਟੋਟਲੀ ਪੂਰਾ ਹੋ ਗਿਆ।
ਮੈਂ ਸੰਜੀਵ ਕੁਮਾਰ ਬਿੱਟੂ, ਜੋ ਇਹ ਪੰਜਾਬ ਸਰਕਾਰ ਭਗਵੰਤ ਮਾਨ ਜੀ ਨੇ ਸਕੀਮ ਚਲਾਈ ਹੋਈ ਹੈ ਕੈਂਪ ਦੀ, ਇਹ ਬਹੁਤ ਹੀ ਸ਼ਲਾਘਾਯੋਗ ਹੈ। ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣੀਆਂ ਜਾ ਰਹੀਆਂ, ਸਾਰੇ ਕੰਮ ਨਾਲ ਦੀ ਨਾਲ ਹੋ ਰਹੇ ਆ। ਸਟਾਫ ਬਹੁਤ ਵਧੀਆ ਸਟਾਫ ਆਇਆ ਹੋਇਆ, ਬੜਾ ਨਿੱਘੇ ਸੁਭਾਅ ਦਾ ਸਟਾਫ ਹੈ, ਕੋਈ ਕਾਣਤ ਨਹੀਂ ਮੰਨ ਰਹੇ, ਗਰਮੀ 'ਚ ਕੋਈ ਪਰੇਸ਼ਾਨਗੀ ਨਹੀਂ ਹੈਗੇ, ਲੋਕਾਂ ਦੀ ਬੜੀ ਸੁਣ ਰਹੇ ਆ ਗੱਲਬਾਤ ਜੋ ਵੀ ਹੈਗਾ।
ਜਿੰਨੀਆਂ ਸਕੀਮਾਂ ਗੌਰਮੈਂਟ ਦੀਆਂ ਹੈ, ਚਾਹੇ ਆਧਾਰ ਕਾਰਡ ਲਾ ਲਓ, ਬਿਜਲੀ ਦਾ ਲਾ ਲਓ, ਪਟਵਾਰੀਆਂ ਦਾ ਲਾ ਲਓ ਤੇ ਆਪਣਾ ਲੇਬਰ ਕਾਰਡ ਲਾ ਲਓ, ਇਹ ਸਾਰੇ ਇੱਥੇ ਹੀ ਪ੍ਰੋਵਾਈਡ ਕਰਾਏ ਨੇ। ਕੋਈ 15-20 ਕਾਊਂਟਰ ਲੱਗੇ ਹੋਏ ਨੇ ਤੇ ਨਵੇਂ ਬੱਚਿਆਂ ਵਾਸਤੇ ਰੋਜ਼ਗਾਰ ਵਾਸਤੇ ਤੇ ਟੈਕਨੀਕਲ ਆ, ਖੂਨੀ ਮਾਜਰਾ ਟੈਕਨੀਕਲ ਕਾਲਜ ਦੀ ਟੀਮ ਆਈ ਹੋਈ ਹੈ, ਉਹਨਾਂ ਦੇ ਫਾਰਮ ਭਰੇ ਜਾ ਰਹੇ। ਹੋਰ ਕੀ ਚਾਹੀਦਾ ਜੀ? ਹੋਰ ਬਦਲਾਅ ਕੀ ਹੁੰਦਾ? ਇਹੀ ਬਦਲਾਅ ਹੁੰਦਾ। ਜਿੰਨੇ ਵੀ ਅਧਿਕਾਰੀ ਆਏ ਨਾ, ਭਾਵੇਂ ਕਾਨੂੰਗੋ ਲਓ, ਪਟਵਾਰੀ ਲਓ, BDO ਸਾਹਿਬ ਆਏ ਨੇ, ਤਹਿਸੀਲਦਾਰ, SDM ਸਾਹਿਬ, ਇੰਨਾ ਜਿੰਨੇ ਇਹਨਾਂ ਦਾ ਬਾਕੀ ਕੰਮ ਕਰਨ ਵਾਲਾ ਸਟਾਫ ਹੈ, ਉਹ ਸਾਰਾ ਮਤਲਬ ਇੰਨਾ ਕੋਆਪਰੇਟ ਕਰ ਰਿਹਾ ਨਾ, ਅੱਗੇ ਹੋ ਹੋ ਕੇ ਕੰਮ ਕਰ ਰਹੇ ਨੇ ਉਹ। ਕਈ ਬਜ਼ੁਰਗ ਬੀਬੀਆਂ ਜਿਹੜੀਆਂ ਅੰਗਹੀਣ ਹੈ, ਆਏ ਹੋ ਬੰਦੇ, ਉਹਨਾਂ ਦਾ ਸੀਟ ਤੋਂ ਉੱਠ ਕੇ ਉਹਦੀ ਸੀਟ ਤੇ ਜਾ ਕੇ ਕੰਮ ਕਰ ਰਹੇ ਨੇ। ਧੰਨਵਾਦ ਹੈ ਭਗਵੰਤ ਸਿੰਘ ਮਾਨ ਜੀ ਦਾ, ਮੁੱਖ ਮੰਤਰੀ ਆ, ਜਿਨ੍ਹਾਂ ਨੇ ਸਾਨੂੰ ਪਿੰਡ 'ਚ ਸਕੀਮਾਂ ਪ੍ਰੋਵਾਈਡ ਕਰਾਈਆਂ।
ਇਸ ਉਪਰਾਲੇ ਵਾਸਤੇ ਮੈਂ ਜੋ ਵੀ ਕੰਮ ਹੋ ਰਹੇ ਨੇ, CM ਸਾਹਿਬ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਸਕੀਮ ਚਲਾਈ ਹੈ, ਲੋਕਾਂ ਨੂੰ ਘਰ ਬੈਠਿਆਂ ਨੂੰ ਫਾਇਦਾ ਹੋ ਰਿਹਾ।